ਲੈ ਵੀ ਮੱਲੋ ਯਾਰ, ਆਹ ਦੇਖੋ, ਆਲ੍ਹਣੇ ਲਾਏ ਬਾਈ ਉਹਨਾਂ ਨੇ। ਤੇ ਜਿਵੇਂ ਕਹਿੰਦੇ ਨਾ, ਜਿਵੇਂ ਅੱਗੇ ਵੀ ਕਾਫੀ ਆਪਾਂ ਇਹ ਚਰਚਾ ਕਰਦੇ ਰਹਿੰਦੇ ਵੀ ਪੰਛੀਆਂ ਨੂੰ ਆਲਸੀ ਬਣਾਤਾ ਤੇ ਧੁੱਪ ਦੇ ਵਿੱਚ ਆਲ੍ਹਣੇ ਲਾਤੇ ਬਾਈ ਉਹਨਾਂ ਨੇ। ਤੇ ਮੈਂ ਅੱਗੇ ਫੋਟੋ ਪਾਈ ਤਾਂ ਕਾਫੀ ਵੀਰਾਂ ਦੇ ਆਏ ਸੀ ਯਾਰ ਵੀ ਇਹ ਇੱਥੇ ਆਉਣਾ ਕਿਹਨੇ ਆ ਪੰਛੀ ਨੇ। ਬਾਈ, ਇਹ ਜਿਹੜਾ ਲਾਇਆ ਗੁਰਪ੍ਰੀਤ ਬਾਈ ਜੀ।
ਹਾਂਜੀ।
ਮੈਂ ਅੱਗੇ ਫੋਟੋ ਪਾਈ ਤਾਂ ਕਹਿੰਦੇ ਯਾਰ ਆਂਹਦੇ ਇੱਥੇ ਆਉਣਾ ਕਿਹਨੇ ਆ, ਪੰਛੀ ਕਿਹੜੇ ਨੇ ਆਉਣਾ, ਵੀ ਧੁੱਪੇ ਤਾਂ ਤੁਸੀਂ ਲਾਤੇ ਸਭ ਤੋਂ ਪਹਿਲਾਂ ਤਾਂ। ਤੇ ਦੂਜੀ ਗੱਲ ਕਹਿੰਦੇ ਯਾਰ ਵੀ ਆਲਸੀ ਬਣਾਈ ਜਾਂਦੇ ਆ।
ਬਿਲਕੁਲ ਜੀ, ਇਹਦਾ ਆਪਾਂ ਜਵਾਬ ਇਹੀ ਦਿੰਦੇ ਆ ਕਿ ਧੁੱਪ 'ਚ ਜਿਹੜੇ ਲਾਏ ਆ, ਇਹ ਮਿੱਟੀ ਦੇ ਭਾਂਡੇ ਦੇ ਬਣੇ ਹੋਏ ਨੇ, ਜਿਵੇਂ ਘੜੇ ਬਣੇ ਹੁੰਦੇ ਨੇ।
ਅੱਛਾ ਜੀ।
ਇਹ ਠੰਡੇ ਰਹਿਣਗੇ।
ਠੀਕ ਹੈ।
ਜੇ ਆਪਾਂ ਲੱਕੜੀ ਦੇ ਲਾਉਂਦੇ ਆ, ਜਦੋਂ ਉਹ ਲਾਉਂਦੇ ਆ ਤਾਂ ਆਪਾਂ 3 ਸਾਲ ਜਾਂ 4 ਸਾਲ ਉਹ ਖਰਾਬ ਵੀ ਹੋ ਜਾਂਦੇ ਨੇ।
ਹਾਂਜੀ।
ਰਹੀ ਗੱਲ ਆਲਸੀ, ਹਾਂਜੀ। ਆਪਾਂ ਪੱਕੇ ਮਕਾਨ ਬਣਾ ਲਏ।
ਹਾਂਜੀ।
ਠੀਕ ਹੈ ਜੀ, ਪੱਕੇ ਮਕਾਨ ਬਣਾ ਕੇ ਆਪਾਂ ਸਪੇਸ ਨਹੀਂ ਦਿੱਤੀ।
ਹਾਂਜੀ।
ਉਧਰ ਆਪਾਂ ਅੱਗ ਵੀ ਲਾ ਕੇ ਰੁੱਖਾਂ ਨੂੰ ਖਤਮ ਕਰਤਾ, ਰੁੱਖ ਵੀ ਨਹੀਂ ਰਿਹਾ, ਉਹਨਾਂ ਦਾ ਰਹਿਣ ਬਸੇਰਾ ਵੀ ਨਹੀਂ ਰਿਹਾ।
ਰੁੱਖਾਂ ਵਾਲੀ ਗੱਲ ਤੋਂ ਵੀ ਇਹ ਵਿੱਚ ਆ ਗਈ ਗੱਲ। ਕਾਫੀ ਵੀਰ ਇਹ ਆਂਹਦੇ ਸੀ ਵੀ ਇਹੋ ਜਿਹੇ ਆਲ੍ਹਣੇ ਲਾਉਣ ਨਾਲੋਂ ਵੀ ਜਿੰਨਾ ਪੈਸਾ ਇਹ ਤੇ 40-50 ਹਜ਼ਾਰ ਖਰਚ ਕੀਤਾ, ਓਨੇ ਦੇ ਰੁੱਖ ਲਾਉਂਦੇ, ਰੁੱਖਾਂ ਦੇ ਵਿੱਚ ਆਲ੍ਹਣੇ ਪੰਛੀਆਂ ਨੇ ਆਪੇ ਬਣਾ ਲੈਣੇ ਸੀ।
ਵੀਰ ਜੀ, ਇਹਦੇ ਵਿੱਚ ਜਾਤੀਆਂ ਬਹੁਤ ਨੇ ਜੀ।
ਅੱਛਾ ਜੀ।
ਮੰਨ ਕੇ ਚੱਲੋ ਜਿਹੜੀ ਘਟਾਰ ਆ, ਉਹ ਖੁੱਡ 'ਚ ਰਹਿੰਦੀ ਆ।
ਹਾਂਜੀ।
ਚਿੜੀ ਆ, ਉਹ ਵੀ ਖੁੱਡ 'ਚ ਰਹਿੰਦੀ ਆ।
ਹਾਂਜੀ।
ਤੇ ਤੁਸੀਂ ਮੋਰ ਦੇਖਿਆ ਕਦੇ ਖੁੱਡ 'ਚ ਰਹਿੰਦਾ?
ਨਹੀਂ।
ਠੀਕ ਆ, ਹੋਰ ਪੰਛੀ ਲਾ ਲਓ ਜਿਹੜੇ, ਮੁਰਗੀ ਦੇਖੀ ਆ ਕਦੇ ਦਰਖਤ ਤੇ ਚੜ੍ਹ ਕੇ ਆਂਡੇ ਦਿੰਦੀ? ਨਹੀਂ ਨਾ ਦੇਖੀ?
ਨਹੀਂ।
ਇਹ ਜਾਤੀਆਂ ਨੇ ਵੀਰ ਜੀ, ਜਿਵੇਂ ਕੁੱਤਿਆਂ ਦੀ ਕਿੰਨੀਆਂ ਜਾਤੀਆਂ ਨੇ।
ਅੱਛਾ ਜੀ।
ਇਹਨਾਂ ਦੀ ਜਾਤੀਆਂ ਨੇ। ਜਿਹੜੀ ਘਟਾਰ ਆ, ਉਹ ਹੱਥੀਂ ਬਣਾਏ ਹੋਏ, ਚਾਹੇ ਤੁਸੀਂ ਡੱਬਾ ਟੰਗ ਦਿਓ, ਡੱਬੇ ਵਿੱਚ ਵੀ ਆ ਜਾਊਗੀ।
ਹਾਂ।
ਕੋਈ ਪੀਪਾ ਵਧੀਆ ਜਿਹਾ ਉਹਦਾ ਸ਼ੇਪ ਬਣਾ ਕੇ ਟੰਗ ਦਿਓ, ਉਹਦੇ ਵਿੱਚ ਵੀ ਆ ਜਾਂਦੀ ਹੈ।
ਹਾਂਜੀ, ਵੀ ਉਹ ਵਾਕਈ ਗੱਲ ਤੁਹਾਡੀ ਸਹੀ, ਜਿਵੇਂ ਅੱਗੇ ਟਿੱਬੇ ਵਗੈਰਾ ਹੁੰਦੇ ਸੀ, ਉਹਨਾਂ ਦੇ ਵਿੱਚ ਹੁੰਦੀਆਂ ਸੀ, ਜਾਂ ਆਪਾਂ ਜਿਹੜੇ ਪੁਲ ਆਪਾਂ ਰੇਲਵੇ ਦੇ ਥੱਲੋਂ ਦੀ ਨਿਕਲਦੇ, ਉਹਨਾਂ ਦੇ ਵਿੱਚ ਖੁੱਡਾਂ ਦੇ ਵਿੱਚ ਬਹੁਤ ਹੁੰਦੇ ਆ ਨਾ।
ਹਾਂਜੀ, ਹਾਂਜੀ।
ਵੀ ਇਹ ਖੁੱਡਾਂ ਵਾਸਤੇ ਵੀ ਯਾਨੀ ਕਿ ਖੁੱਡਾਂ ਬਣਾਤੀਆਂ ਇਹ।
ਖੁੱਡਾਂ ਬਣਾਤੀਆਂ ਜੀ।
ਠੀਕ ਆ ਵੀ।
ਹਰੇਕ ਪੰਛੀ ਦਾ ਆਪਣਾ ਆਪਣਾ ਬਸੇਰਾ, ਜਿੱਥੇ ਜਿੱਥੇ ਉਹਨੇ ਰਹਿਣਾ, ਮਤਲਬ ਉੱਥੇ ਉੱਥੇ ਰਹੂਗਾ ਉਹ।
ਹਾਂਜੀ।
ਇਹ ਥੋੜ੍ਹੀ ਆ ਵੀ ਜੇ ਹੁਣ ਆਪਾਂ ਕਹੀਏ ਪੱਕੇ ਮਕਾਨਾਂ 'ਚ ਰਹੂ, ਇਹ ਆਲ੍ਹਣਾ ਮੰਨ ਲਾ ਵੀ ਕੱਚਾ ਕਰਕੇ ਠੰਡਾ ਰਹਿਣਾ ਨੇ ਹਰ ਟਾਈਮ।
ਠੀਕ ਹੈ। ਤੇ ਬਾਈ, ਇਹ ਫਿਰ ਕਨਸੈਪਟ ਕਿਵੇਂ ਆਇਆ ਵੀ ਇਹ ਬਣਾ ਦਈਏ?
ਇਹਦੇ ਵਿੱਚ ਮੈਂ ਨਾ ਅੱਜ ਤੋਂ 2-3 ਸਾਲ ਪਹਿਲਾਂ ਰਾਜਸਥਾਨ ਦਾ ਮੈਂ ਦੇਖਿਆ ਸੀ, ਉੱਥੇ ਰੁੱਖ ਹੈ ਨਹੀਂ ਤੇ ਵੱਡੇ ਵੱਡੇ ਜਿਹੜੇ ਟਾਵਰ ਆ, ਉਹ ਬਣਾਉਂਦੇ ਨੇ, ਸੀਮੈਂਟ ਦੇ ਬਣਾ ਬਣਾ ਕੇ ਲਾਉਂਦੇ ਨੇ। ਜਿਵੇਂ ਘੰਟਾ ਘਰ, ਜਿਵੇਂ ਭੱਠੇ ਹੁੰਦੇ ਨੇ।
ਹਾਂਜੀ।
ਘੰਟਾ ਘਰ ਲੰਬਾ ਲੰਬਾ ਉੱਪਰ ਨੂੰ ਚਲੇ ਜਾਂਦਾ।
ਹਾਂ।
ਉਹਨਾਂ ਵਿੱਚੋਂ ਮੋਘੇ ਕੱਢ ਕੇ ਉਹ ਰਾਜਸਥਾਨ ਬਹੁਤ ਜ਼ਿਆਦਾ ਚੱਲਦੇ ਨੇ।
ਅੱਛਾ ਜੀ।
ਉਹ ਇੱਕ ਤਾਂ ਮੇਰੇ 2 ਸਾਲ 3 ਸਾਲ ਬਾਅਦ ਆਈਡੀਆ ਆਇਆ ਵੀ ਆਪਾਂ ਕੋਈ ਨਾ ਕੋਈ ਆਪਾਂ ਪਿੰਡ ਵਿੱਚ ਜਿਹੜੀ ਹੈਗੀ ਆ, ਐਦਾਂ ਦੀ ਚੀਜ਼ ਬਣਾਈਏ ਜਿਸ ਨਾਲ ਲੋਕ ਖਿੱਚੇ ਜਾਣ।
ਹਾਂ।
ਮੈਨੂੰ ਲੱਗਦਾ ਵੀ ਅੱਜ ਖਿੱਚੇ ਗਏ ਨੇ।
ਠੀਕ ਹੈ। ਪੂਰਾ ਫਿਰ ਸਾਥ ਮਿਲਿਆ ਪਿੰਡ ਦਾ?
ਪੂਰਾ ਪਿੰਡ ਦਾ ਸਾਥ ਮਿਲਿਆ ਪੂਰਾ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਫਿਰ ਜਦੋਂ ਸ਼ੁਰੂ ਕੀਤਾ ਸੀ ਬਾਈ ਪਹਿਲਾਂ ਕੰਮ ਇਹ ਇਹੋ ਜਿਹਾ, ਤੇ ਉਦੋਂ ਫਿਰ ਪਿੰਡ ਦਾ ਉਦੋਂ ਵੀ ਸਾਥ ਸੀਗਾ ਜਾਂ ਕਿਵੇਂ ਸੀ, ਕੀ ਸੀ?
ਹਾਂਜੀ। ਜਦੋਂ ਤੁਰੇ ਸੀਗੇ, ਮਿਸਤਰੀ ਕੁਲਵੰਤ ਸਿੰਘ ਦੋਨੇ ਰਲ ਕੇ, ਵੀ ਗੁਰੂ ਘਰ ਦੀ ਡਿਊਟੀ ਕਰਦਾ।
ਹਾਂਜੀ। ਹਾਂ। ਅੱਛਾ ਜੀ।
ਤਾਂ ਮੈਨੂੰ ਕਹਿੰਦੇ ਨੇ, ਗੁਰੂ ਘਰ ਦੀ ਡਿਊਟੀ ਤੇਰੀ, ਤੈਨੂੰ ਗੁਰੂ ਘਰੋਂ ਕਢਾ ਦਾਂਗੇ।
ਅੱਛਾ ਜੀ।
ਪ੍ਰਧਾਨ ਨਾਲ ਸਾਡੀ ਸਿੱਧੀ ਗੱਲ ਆ।
ਹਾਂਜੀ।
ਅੱਜ ਹੀ ਤੈਨੂੰ ਕਢਾ ਦਿੰਦੇ ਆ।
ਹਾਂ।
ਮੈਨੂੰ ਗੁਰਦੁਆਰੇ ਆ ਕੇ ਚੁਣੌਤੀਆਂ ਦਿੰਦੇ ਸੀ ਲੋਕ।
ਅੱਛਾ ਜੀ।
ਤੇ ਮਹਾਰਾਜ ਦੀ ਕਿਰਪਾ ਨਾਲ ਬਈ ਅਸੀਂ, ਮੈਂ ਚਲੋ ਕੋਈ ਗੱਲ ਨਹੀਂ ਬਈ, ਇਸ ਗੁਰੂ ਘਰੋਂ ਕਢਾ ਦੋਗੇ, ਪਰ ਜਿਹੜੀ ਦੁਨੀਆ ਸੰਸਾਰ ਤੋਂ ਨਹੀਂ, ਕਿਸੇ ਪਿੰਡ ਤੋਂ ਬਾਹਰੋਂ ਤਾਂ ਨਹੀਂ ਕਢਾ ਸਕਦੇ।
ਹਾਂ। ਹਾਂ, ਹਾਂਜੀ ਹਾਂਜੀ।
ਫਿਰ ਨਿਰਧੜਕ ਹੋ ਕੇ ਸਾਡੇ ਪ੍ਰਧਾਨ ਸਾਹਿਬ ਵੀ ਕਹਿੰਦੇ ਨੇ ਬੂਟੇ ਲਾਉਂਦੇ ਨੇ, ਆਲ੍ਹਣੇ ਲਾਉਂਦੇ, ਕੋਈ ਮਾੜਾ ਕੰਮ ਤਾਂ ਨਹੀਂ ਕਰਦੇ।
ਹੂੰ।
ਜੇ ਤੁਸੀਂ ਕਹਿੰਦੇ ਹੋ ਬੂਟੇ ਆਲ੍ਹਣੇ ਮਾੜੇ ਨੇ, ਮੈਂ ਅੱਜ ਹੀ ਕੱਢ ਦੇਣਾ। ਸਾਡੇ ਪ੍ਰਧਾਨ ਨੇ
ਅੱਛਾ ਜੀ, ਬੂਟੇ ਵੀ ਲਾ ਰਹੇ ਹੋ?
ਹਾਂਜੀ ਹਾਂਜੀ, ਬੂਟੇ ਵੀ ਲਾਉਂਦੇ ਆ।
ਬੂਟੇ ਵੀ ਲਾਉਂਦੇ ਆ
ਆਲਣੇ ਵੀ ਪਹਿਲਾਂ ਲੱਕੜ ਦੇ ਬਣਾ ਕੇ ਲਾਉਂਦੇ ਰਹੇ ਆ, ਸਾਨੂੰ 8-9 ਸਾਲ ਹੋ ਗਏ ਜੀ ਲੱਗਿਆ ਨੂੰ।
ਅੱਛਾ ਜੀ, ਅੱਛਾ, ਠੀਕ ਹੈ।
ਹਾਂਜੀ, ਇਹ ਅੱਜੇ ਨਹੀਂ ਅਸੀਂ ਇਹ ਕੰਮ ਕਰਿਆ।
ਆਲਣੇ
ਹਾਂ।
ਪਹਿਲਾਂ ਅਸੀਂ ਲੱਕੜ ਦੇ ਆਲਣੇ ਲਿਆ ਕੇ, ਪਲਾਈ ਲਿਆ ਕੇ, ਚੀਰ ਕੇ, ਰੰਗ ਕਰਕੇ ਫਿੱਟ ਕਰਦੇ ਆ ਘਰਾਂ ਦੇ ਵਿੱਚ।
ਅੱਛਾ ਜੀ।
ਨਾਲ ਇੱਕ ਬੂਟਾ ਲਾਉਣਾ ਤੇ ਨਾਲ ਹੀ ਆਲਣੇ ਲਾਉਣੇ।
ਅੱਛਾ, ਘਰਾਂ ਦੇ ਵਿੱਚ ਉਹ ਫ੍ਰੀ ਹੁੰਦਾ ਵਾ?
ਘਰਾਂ ਦੇ ਵਿੱਚ ਜੀ, ਬਿਲਕੁਲ ਫ੍ਰੀ, ਅੱਜ ਵੀ ਫ੍ਰੀ ਹੈ ਜੀ।
ਹਾਂਜੀ, ਫ੍ਰੀ, ਬਿਲਕੁਲ ਫ੍ਰੀ ਕਰਦੇ ਹਾਂਜੀ।
ਅੱਛਾ ਜੀ।
ਹੁਣ ਤਾਂ ਅਸੀਂ ਇਹ ਇੱਕ ਨਵੀਂ ਟਾਵਰ ਤੋਂ ਬਾਅਦ ਇਹ ਪਲਾਨ ਬਣਾ ਰਹੇ ਹਾਂ ਵੀ ਚਾਹੇ ਨਗਰ ਕਢਾਣੀ ਦਾ ਹੋਵੇ, ਚਾਹੇ ਬਾਹਰਲਾ ਹੋਵੇ, ਜਿਹਦਾ ਜਨਮ ਦਿਨ ਹੋਵੇ, ਅਸੀਂ ਬੂਟਾ ਤੇ ਆਲਣਾ ਨੂੰ ਬਿਲਕੁਲ ਫ੍ਰੀ ਦਿਆਂਗੇ।
ਹੂੰ। ਠੀਕ ਹੈ ਜੀ।
ਸਾਡੇ ਮੈਸੇਜ ਪਿਛਲੇ ਵੀਡੀਓ 'ਤੇ ਹਜੇ ਵੀ ਤੁਸੀਂ ਦੇਖੋਗੇ, ਜਿਹੜਾ ਬੰਦਾ ਸਾਨੂੰ ਸਮਾਨ ਲਿਆ ਕੇ ਦੇਗਾ, ਲੱਕੜੀ ਲਿਆ ਦੇ, ਕੁਝ ਵੀ ਲਿਆ ਦੇ, ਅਸੀਂ
ਹਾਂ,
ਉਹਦੇ ਫ੍ਰੀ ਬਣਾ ਕੇ ਦੇਵਾਂਗੇ।
ਫ੍ਰੀ ਬਣਾ ਕੇ ਘਰ ਤੱਕ ਲਾ ਕੇ ਫਿੱਟ ਕਰਕੇ ਆਵਾਂਗੇ।
ਠੀਕ ਹੈ ਜੀ, ਠੀਕ ਹੈ। ਨਹੀਂ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਜੇ ਟਾਈਮ ਦੇ ਰਹੇ ਹੋ ਇਹ ਚੀਜ਼ ਨੂੰ।
ਮਤਲਬ ਇੱਥੇ ਤੱਕ ਦੀ ਸੇਵਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਤੇ ਕਾਫੀ ਵੀਰਾਂ ਦੇ ਚਲੋ ਇਹ ਕਮੈਂਟ ਹੁੰਦੇ ਆ ਵੀ ਧੁੱਪੇ ਕਿਵੇਂ ਆਊ ਪੰਛੀ, ਜਾਂ ਯਾਰ ਇੰਨੇ ਦੇ ਬੂਟੇ ਲਾ ਦਿੰਦੇ, ਪਰ ਬੂਟੇ ਵੀ ਬਾਈ ਹੁਣੀ ਲਾ ਰਹੇ ਆ, ਹਰ ਇੱਕ ਕੰਮ ਕਰ ਰਹੇ ਆ।
ਬਿਲਕੁਲ ਬਿਲਕੁਲ।
ਵੀ ਜਿਹੜੇ ਪੰਛੀ ਨੂੰ ਇਸ ਚੀਜ਼ ਦੀ ਲੋੜ ਆ ਉਹ ਇੱਥੇ ਆ ਜਾਊਗਾ, ਜਿਹਨੂੰ ਬੂਟੇ ਦੀ ਲੋੜ ਆ ਮਗਰ ਬੂਟੇ ਦੇਖ ਰਹੇ ਆ, ਇੱਧਰ ਦੇਖ ਰਹੇ ਆ। ਤੁਹਾਡੇ ਪਿੰਡ 'ਚ ਬੂਟੇ ਵੈਸੇ ਹੀ ਬਹੁਤ ਲੱਗੇ ਹੋਏ ਆ।
ਬਹੁਤ ਬੂਟੇ ਲੱਗੇ ਨੇ ਜੀ, ਬਹੁਤ ਲੱਗੇ ਨੇ।
ਹਾਂਜੀ,
ਹਾਂਜੀ ਹਾਂਜੀ,
ਟਾਵਰ ਬਣ ਗਿਆ ਹਨਾ, ਜਿਵੇਂ ਲੱਤਾਂ ਖਿੱਚਣ ਵਾਲੇ ਬਹੁਤ ਆ, ਤੇ ਸਾਥ ਵੀ ਦਿੱਤਾ ਕੋਈ ਵੱਡੀਆਂ ਸ਼ਖਸੀਅਤਾਂ ਨੇ ਕਿਸੇ ਨੇ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਸਾਨੂੰ ਸੰਤ ਬਾਬਾ ਦਰਸ਼ਨ ਸਿੰਘ ਢੱਕੀ ਸਾਹਿਬ ਵਾਲੇ, ਹਾਂਜੀ, ਮਕਸੂਦਰੇ ਪਿੰਡ ਨਾਲ ਢੱਕੀ ਵੱਜਦੀ ਹੈ ਜੀ, ਤਪੋਵਨ, ਤੇ ਉਹਨਾਂ ਦਾ ਬਹੁਤ ਸਾਥ ਮਿਲਿਆ।
ਅੱਛਾ, ਤੁਹਾਡੇ ਗੁਆਂਢੀ ਹੈ ਨਾ ਇਹ? ਹਾਂਜੀ। ਹਾਂਜੀ ਹਾਂਜੀ। ਹੂੰ।
ਉਹ ਜਦੋਂ ਅਸੀਂ ਉਹਨਾਂ ਤੋਂ ਇਜਾਜ਼ਤ ਲੈਣ ਗਏ ਵੀ ਅਸੀਂ ਆਹ ਬਣਾ ਰਹੇ ਹਾਂ, ਉਹ ਬਹੁਤ ਖੁਸ਼ ਹੋਏ, ਕਿਉਂਕਿ ਉਹ ਪਹਿਲਾਂ ਹੀ ਬਹੁਤ ਪ੍ਰੇਮੀ ਨੇ।
ਹਾਂਜੀ।
ਠੀਕ ਹੈ ਜੀ, ਇਸ ਕਰਕੇ ਸਾਨੂੰ ਸਾਥ ਪਿੰਡ ਦਾ ਥੋੜ੍ਹਾ ਤੇ ਸੰਤਾਂ ਮਹਾਂਪੁਰਸ਼ਾਂ ਦਾ ਬਹੁਤ ਜ਼ਿਆਦਾ ਮਿਲਿਆ।
ਉਹਨਾਂ ਤੇ ਅੱਜ ਇਹ ਆਏ ਸੀ, ਉਦਘਾਟਨ ਕਰਕੇ ਗਏ ਆ, ਠੀਕ ਹੈ।
ਉਦਘਾਟਨ ਕਰਕੇ ਗਏ ਨੇ ਅੱਜ, ਤੇ ਉਦਘਾਟਨ ਤੇ ਵਾਤਾਵਰਨ ਸੰਬੰਧੀ ਉਹ ਆਪਣੇ ਦੱਸ ਕੇ ਵੀ ਗਏ, ਜਾਗਰੂਕ ਕਰਕੇ ਨੇ, ਨਾਲੇ ਜਿਹੜੇ ਕਹਿ ਕੇ ਵੀ ਗਏ ਨੇ ਵੀ ਜੁੜੋ, ਇਸ ਕੰਮ ਨੂੰ ਕਰੋ।
ਠੀਕ।
ਦੂਜੀ ਗੱਲ ਮੈਂ ਇਹ ਕਰਨਾ ਜ਼ਰੂਰ ਚਾਹਾਂਗਾ ਕਿ ਜਿਹੜਾ ਟਾਵਰ ਆ, ਸਭ ਤੋਂ ਜ਼ਿਆਦਾ ਮਿਹਨਤ ਮਿਸਤਰੀ ਕੁਲਵੰਤ ਸਿੰਘ ਜੀ, ਜਿਨ੍ਹਾਂ ਦੇ ਬਦੌਲਤ, ਬਿਲਕੁਲ ਜੀ, ਰਾਤ ਦਿਨ ਇੱਕ ਕਰਕੇ ਇਹਨਾਂ ਨੇ ਆਪਣੇ ਗਾਹਕ ਚੱਕੀ ਚਲਾਉਂਦੇ ਨੇ।
ਅੱਛਾ, ਇਹਨਾਂ ਨੇ ਬਣਾਈ ਆ, ਠੀਕ ਆ, ਕਿਹਾ ਹਾਂ।
ਚੱਕੀ ਦੀ ਕਹਿੰਦੇ ਗੱਠ ਤੁਸੀਂ ਰੱਖ ਦਿਓ, ਕੱਲ੍ਹ ਨੂੰ ਜਾਂ ਪਰਸੋਂ ਜਦੋਂ ਵੀ ਟਾਈਮ ਲੱਗੂ ਉਦੋਂ ਮੈਂ ਪਹਿਲਾਂ ਟਾਵਰ ਦਾ ਕੰਮ ਕਰਦਾ।
ਕਿੰਨੇ ਦਿਨਾਂ 'ਚ ਬਣਾਤਾ ਸੀ ਇਹ ਫਿਰ?
ਇਹ ਸਾਨੂੰ ਮਹੀਨੇ ਤੋਂ ਉੱਪਰ ਲੱਗ ਗਿਆ ਜੀ, ਸਾਨੂੰ ਮਹੀਨਾ ਡੇਢ ਮਹੀਨਾ।
ਲੱਗ ਇਹਦੀ ਅਕਸਰ ਦੇਖੋ, ਇਹ ਕਿੰਨੀ ਹੈ ਜੀ ਲੈਂਥ ਇਹਦੀ?
42 ਫੁੱਟ ਆ ਜੀ।
42 ਫੁੱਟ, ਤੇ ਇਹਨੂੰ ਅਕਸਰ ਜਿਉਂਤਣਾ ਬਹੁਤ ਔਖਾ ਹੋ ਜਾਂਦਾ ਹੈ ਨਾ, ਔਰ ਉਹਨੂੰ ਡਰਾਇੰਗ ਬਣਾਉਣੀ।
ਬਿਲਕੁਲ
ਬਿਲਕੁਲ।
ਹਾਂ ਹਾਂ, ਸਹੀ ਹੈ।
ਬਿਲਕੁਲ ਬਿਲਕੁਲ।
ਡਰਾਇੰਗ ਕੋਈ ਨਹੀਂ ਬਣਾਈ ਅਸੀਂ ਜੀ, ਡਰਾਇੰਗ ਦਿਮਾਗ 'ਚ ਬਣਾ ਲਈ।
ਦਿਮਾਗ 'ਚ ਤਾਂ ਬਣਾਈ ਹੈ ਨਾ ਜੀ? ਹਾਂ, ਦਿਮਾਗ।
ਹਾਲਾਂਕਿ ਮੈਨੂੰ ਬਾਬਾ ਗੁਰਪ੍ਰੀਤ ਸਿੰਘ ਕਹਿੰਦੇ ਹੁੰਦੇ ਸੀ ਵੀ ਤੂੰ ਫੀਤਾ ਨਹੀਂ ਪਾਉਂਦਾ, ਕੀ ਗੱਲ? ਤੇ ਮਤਲਬ ਮੈਂ ਕਿਹਾ ਜੀ ਮੇਰੇ ਦਿਮਾਗ 'ਚ ਇਹ ਆ ਵੀ ਕਿੱਥੇ ਕਿਹੜੀ ਪੱਤੀ ਲਾਉਣੀ ਹੈ, ਕੀ ਕਰਨਾ ਕੀ ਨਾ।
ਇਹ ਮਜ਼ਾਕ ਕਰਦੇ ਆ, ਫੀਤਾ ਮੇਰੇ ਦਿਮਾਗ ਵਿੱਚ ਹੀ ਨੇ।
ਹਾਂ, ਮੇਰੇ ਦਿਮਾਗ 'ਚ ਫੀਤਾ, ਕੋਈ ਫੀਤਾ ਨਹੀਂ ਚੱਕਿਆ, ਆਟੋਮੈਟਿਕ ਜਾਣੀ ਪਰਮਾਤਮਾ ਨੇ ਸਾਡਾ ਸਿਰੇ ਚਾੜਤਾ ਕੰਮ।
ਚਲੋ ਵਧੀਆ। ਤੇ ਨਾਲ ਅੱਜ ਛਬੀਲ ਫਿਰ ਇੱਥੇ ਖੁਸ਼ੀ ਕੀ ਲਾਈ ਹੈ ਜੀ?
ਹਾਂਜੀ ਹਾਂਜੀ, ਇਸੇ ਖੁਸ਼ੀ
ਸਵੀਟ, ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਇਸੇ ਵਿੱਚ ਅਸੀਂ ਦੋ ਆਈਟਮਾਂ ਕਰੀਆਂ, ਸਕੰਜਵੀ ਤੇ ਗੁਰੂ ਘਰ ਚਲਾਤੀ, ਛਬੀਲ ਇੱਥੇ ਚਲਾਤੀ।
'ਚ ਵੀ ਲਾਈ।
ਠੀਕ ਹੈ ਜੀ।
ਠੀਕ।
ਅਸੀਂ ਦੋ ਆਈਟਮਾਂ ਨਾਲ ਇਕੱਠੀਆਂ ਹੀ ਕਰਤੀਆਂ।
ਇਹ ਸਾਨੂੰ ਇਹ ਵੀ ਸੀਗਾ ਵੀ ਇਹ ਮਿੱਟੀ ਦਾ ਆਲਣਾ, ਮਤਲਬ ਇਹਨੂੰ ਕੋਈ ਪੇਚ ਨਹੀਂ ਲੱਗਣਾ, ਇਹਨੂੰ ਵੈਲਡਿੰਗ ਨਹੀਂ ਹੋਣੀ। ਉਹਦਾ ਵੀ ਦਿਮਾਗ ਲੜਾਇਆ ਵੀ ਇਹ ਕਿਵੇਂ ਫਿੱਟ ਕਰਨਾ ਸੀ।
ਓਕੇ।
ਹਾਂਜੀ, ਉੱਤੇ ਦੀ ਪੱਤੀ ਘੁਮਾ ਕੇ ਸਕਰੂ ਲਾਇਆ ਇਹਨੂੰ, ਬਿੱਟ ਵਾਲਾ ਸਕਰੂ ਲਿਆ ਕੇ ਕੱਸਿਆ।
ਪੱਤੀ ਘੁਮਾ ਕੇ ਸਕਰੂ ਕੱਸਤੇ ਜੀ ਉੱਪਰ। ਇੱਕ ਹੋਰ ਆ,
ਤੇ ਇਹਨੂੰ ਖੜਾ ਕਿਵੇਂ ਕੀਤਾ ਥੱਲਿਓਂ?
ਖੜਾ ਕ੍ਰੇਨ ਨਾਲ ਜੀ।
ਕ੍ਰੇਨ ਨਾ ਕਰਿਆ ਜੀ।
ਅੱਛਾ, ਓਕੇ, ਠੀਕ ਹੈ ਜੀ।
ਹਾਂਜੀ, ਕ੍ਰੇਨ ਮੰਗਾਈ ਤੀ, ਕ੍ਰੇਨ ਨਾਲ ਖੜਾ ਕਰਿਆ।
ਠੀਕ ਹੈ, ਠੀਕ ਹੈ ਬਾਈ, ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ, thank ਯੂ ਜੀ।
ਧੰਨਵਾਦ ਜੀ।